ਲੰਘੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਨੂੰ, ਸ਼੍ਰੀ ਅਨੰਦਪੁਰ ਸਾਹਿਬ ਨੂੰ, ਤਲਵੰਡੀ ਸਾਬੋ ਨੂੰ, ਹੈ ਨਾ, ਮਤਲਬ ਪਵਿੱਤਰ ਸ਼ਹਿਰਾਂ ਵਜੋਂ ਦਰਜਾ ਦੇਣ ਦਾ ਐਲਾਨ ਕੀਤਾ ਮੁੱਖ ਮੰਤਰੀ ਸਾਹਿਬ ਨੇ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਸਮਾਗਮਾਂ ਦੇ ਦਰਮਿਆਨ। ਉਸ ਤੋਂ ਬਾਅਦ ਫਿਰ ਉਹ ਮਤਾ ਆਇਆ, ਸਾਰਾ ਕੁਝ ਹੋਇਆ, ਪਰ ਉਹਦੇ ਵਿੱਚ ਇੱਕ ਮਾਮਲਾ ਆਇਆ ਸੀ, ਉਹ ਜਿਹੜੀ ਮਤਲਬ ਕਿ ਗੋਲਡਨ ਟੈਂਪਲ ਦੇ ਬਾਹਰ ਹੈਰੀਟੇਜ ਸਟਰੀਟ ਹੈ ਕਿ ਜੀ ਉਸ ਥਾਂ ਨੂੰ ਵੀ ਅਸੀਂ ਪਵਿੱਤਰ ਸ਼ਹਿਰ 'ਚ ਲੈਂਦੇ ਹਾਂ ਤੇ ਪਰ ਉਹ ਤੋਂ ਅਗਾਂਹ ਨਹੀਂ। ਫਿਰ ਉੱਥੇ ਮੁੱਦਾ ਆਇਆ ਕਿ ਨਹੀਂ, ਪੁਰਾਤਨ ਸ਼ਹਿਰ ਤੱਕ। ਪਰ ਜਿਹੜੀ ਉਹ ਹੈਰੀਟੇਜ ਸਟਰੀਟ ਹੈ, ਉਸ ਨੂੰ ਪਵਿੱਤਰਤਾ ਦਾ ਮਤਲਬ ਕੀ ਇਕੱਲਾ ਮੀਟ ਮੱਛੀ, ਸ਼ਰਾਬ, ਮੁਰਗਾ, ਆਂਡਾ ਇਸੇ ਚੀਜ਼ ਨੂੰ ਦੂਰ ਰੱਖਣ ਦਾ ਹੀ ਹੈ, ਜਾਂ ਵਿਅਕਤੀਆਂ ਦੀ, ਆਮ ਲੋਕਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉੱਥੇ ਮਾਹੌਲ ਵੀ ਉਸ ਤਰ੍ਹਾਂ ਦਾ ਹੋਣਾ ਚਾਹੀਦਾ, ਤੁਹਾਡੀ ਉਹੀ ਜਿਹੀ ਕੋਈ ਹੁੱਲੜਬਾਜੀ ਉੱਥੇ ਨਹੀਂ ਹੋਣੀ ਚਾਹੀਦੀ? ਇਹ ਮਾਮਲਾ ਆਪਾਂ ਕਿਉਂ ਗੱਲ ਕਰ ਰਹੇ ਹਾਂ? ਮਾਮਲਾ ਇਸ ਲਈ ਗੱਲ ਕਰ ਰਹੇ ਹਾਂ ਕਿ ਉਸ ਹੈਰੀਟੇਜ ਸਟਰੀਟ ਨੂੰ ਕੁਝ ਫੋਟੋਗ੍ਰਾਫਰਾਂ ਨੇ, ਲੰਮੇ ਸਮੇਂ ਤੋਂ ਇਹ ਸਵਾਲ ਉੱਠਦਾ ਰਿਹਾ ਕਿ ਉੱਥੇ ਉਹ ਪ੍ਰੀ ਵੈਡਿੰਗ ਸ਼ੂਟ ਦੇ ਲਈ ਵੀ ਵਰਤਣਾ ਸ਼ੁਰੂ ਕਰਤਾ। ਮਤਲਬ ਮਤਲਬ ਉਸ ਨੂੰ ਇਸ ਤਰੀਕੇ ਨਾਲ ਜੋੜਿਆਂ ਨੂੰ ਉੱਥੇ ਲੈ ਕੇ ਜਾਣਾ, ਉੱਥੇ ਤੁਰੇ ਆ ਰਹੇ ਨੇ ਜੀ, ਜਾ ਰਹੇ ਨੇ ਜੀ, ਮਿਲ ਰਹੇ ਨੇ ਜੀ ਆਪਸ ਜੀ, ਹੈ ਨਾ, ਇਸ ਤਰ੍ਹਾਂ ਦੇ ਮਤਲਬ ਉਹ ਨਾਟਕੀ ਰੂਪ ਦਾ ਬਣਾਉਣਾ, ਉਹਦਾ ਉਹਦਾ ਫਿਲਮਾਂਕਣ ਕਰਨਾ, ਇਹ ਪ੍ਰਕਿਰਿਆ ਸ਼ੁਰੂ ਹੋਈ, ਜਿਸ ਨੂੰ ਲੈ ਕੇ ਸਥਾਨਕ ਸੰਗਤ ਵੱਲੋਂ ਵੀ, ਸਥਾਨਕ ਸੰਸਥਾਵਾਂ ਵੱਲੋਂ ਵੀ, ਸ਼੍ਰੋਮਣੀ ਕਮੇਟੀ ਵੱਲੋਂ ਵੀ, ਪ੍ਰਸ਼ਾਸਨ ਤੱਕ ਪਹੁੰਚ ਕਰਨ ਤੋਂ ਬਾਅਦ ਖੁਦ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਨੇ ਵੀ ਇਸ ਸਾਰੀ ਪ੍ਰਕਿਰਿਆ ਤੇ ਰੋਕ ਲਾਈ। ਪਰ ਉਹਦੇ ਬਾਵਜੂਦ ਵੀ ਲੋਕ ਰੁਕਣ ਲਈ ਤਿਆਰ ਨਹੀਂ। ਮਤਲਬ ਪ੍ਰੀ ਵੈਡਿੰਗ ਕਰਾਉਣੀ ਆ ਭਰਾਵਾ ਕਰਾਓ, ਪਹਿਲਾਂ ਤਾਂ ਉਹ ਕਿੰਨਾ ਕੁ ਸੱਭਿਅਕ ਹੁੰਦਾ ਹੈ ਜਾਂ ਸਾਡੇ ਸੱਭਿਆਚਾਰ ਦੇ ਹਾਣ ਦਾ ਹੁੰਦਾ ਹੈ ਕਿ ਨਹੀਂ ਹੁੰਦਾ, ਇਹ ਸਵਾਲ ਤਾਂ ਖੜਾ ਹੈ। ਜਦੋਂ ਉੱਥੋਂ ਦਿਖਾਇਆ ਜਾਂਦਾ, ਕੋਈ ਕਹਿੰਦੇ ਕਿ ਇਹ ਗਲਤ ਹੈ ਜੀ, ਇਹ ਨਹੀਂ ਹੋਣਾ ਚਾਹੀਦਾ ਇਦਾਂ, ਹੈ ਨਾ, ਅਸੀਂ ਆਪ ਹੀ ਆਪਣੇ ਬੱਚਿਆਂ ਨੂੰ ਕਿਵੇਂ ਪੇਸ਼ ਕਰਦੇ ਹਾਂ ਲੋਕਾਂ ਸਾਹਮਣੇ। ਕੁਝ ਕਹਿੰਦੇ ਵੀ ਨਹੀਂ, ਮਾਡਰਨ ਬਿਰਤੀ ਹੈ, ਤੁਸੀਂ ਤੁਹਾਡੀ ਤਾਂ ਸੋਚ ਮਾਨਸਿਕਤਾ ਪੁਰਾਣੀ ਹੈ, ਇਸ ਲਈ ਇਸ ਤਰੀਕੇ ਨਾਲ ਹੋਣ 'ਚ ਕੋਈ ਹਰਜ ਨਹੀਂ। ਪਰ ਜੇ ਉਹ ਕਰਨਾ ਵੀ ਹੈ, ਪ੍ਰੀ ਵੈਡਿੰਗ ਸ਼ੂਟ ਕਰਾਉਣਾ ਵੀ, ਤਾਂ ਉਹਦੇ ਲਈ ਬਹੁਤ ਥਾਵਾਂ ਨੇ ਭਰਾਵਾ, ਪਹਾੜ, ਨਦੀਆਂ, ਨਾਲੇ, ਫਾਰਮ ਹਾਊਸ, ਜੇ ਉਹ ਕਈ ਥਾਵਾਂ, ਘੁੰਮਣ ਫਿਰਨ ਵਾਲੀਆਂ ਥਾਵਾਂ, ਟੂਰਿਸਟ ਥਾਵਾਂ, ਜਾਓ ਜਿੱਥੇ ਮਰਜ਼ੀ ਕਰਾਓ, ਲੋਕ ਕਰਾਉਂਦੇ ਨੇ। ਪਰ ਇਹ ਸਥਾਨ, ਉਸ ਸਥਾਨ ਦੇ ਬਾਹਰ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗਲਿਆਰੇ ਦੇ ਬਾਹਰ ਇਹ ਥਾਂ ਚੁਣਨਾ ਤੇ ਫੜੋ ਫੜਾਈ ਵੀ ਹੁੰਦੀ ਹੈ, ਬਹਿਸ ਵੀ ਹੁੰਦੀ ਹੈ। ਅੱਜ ਫੇਰ ਨਵਾਂ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਇਹ ਪਹਿਲੂ ਉੱਭਰ ਕੇ ਸਾਹਮਣੇ ਆਇਆ ਕਿ ਅੰਮ੍ਰਿਤਸਰ ਦੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਇਸ ਸਥਾਨ ਦੇ ਬਾਹਰ ਹੈਰੀਟੇਜ ਸਟਰੀਟ ਦੇ ਉੱਤੇ ਪੁਲਿਸ ਨਾਲ ਕੁਝ ਤਰ੍ਹਾਂ ਦੀ ਬਹਿਸ ਹੋਈ, ਕੁਝ ਜੋੜਿਆਂ ਦੀ, ਖਾਸ ਕਰਕੇ ਜਿਹੜਾ ਜੋੜਾ ਸ਼ੂਟ ਕਰਨਾ ਉਹਨਾਂ ਦੇ ਨਾਲ ਦਿਆਂ ਦੀ, ਫੋਟੋਗ੍ਰਾਫਰਾਂ ਦੀ, ਪਰ ਪੁਲਿਸ ਨੇ ਉਹਨਾਂ ਨੂੰ ਪ੍ਰੀ ਵੈਡਿੰਗ ਸ਼ੂਟ ਨਹੀਂ ਕਰਨ ਦਿੱਤਾ, ਕਿਉਂਕਿ ਸੰਗਤ ਦੇ ਵਿੱਚ ਵੀ, ਦੁਕਾਨਦਾਰਾਂ ਦੇ ਵਿੱਚ ਵੀ, ਸ਼ਰਧਾਲੂਆਂ ਦੇ ਵਿੱਚ ਵੀ, ਸਥਾਨਕ ਆਉਣ ਵਾਲੀ ਸੰਗਤ ਦੇ ਵਿੱਚ ਵੀ, ਐਸਜੀਪੀਸੀ ਦੇ ਵਿੱਚ ਵੀ ਇਹ ਰੋਸਾ ਹੈ ਕਿ ਇਹ ਗਲਤ ਤਰੀਕਾ ਹੈ। ਸਵੇਰੇ ਕਹਿੰਦੇ ਚਾਰ ਵਜੇ ਸ਼ੁਰੂ ਹੋ ਜਾਂਦੇ, ਤੜਕੇ ਸ਼ੁਰੂ ਹੋ ਜਾਂਦੇ ਨੇ, ਲਾਈਟਾਂ ਜਗਣ ਤੇ ਰਾਤ ਨੂੰ ਫਿਰ ਹਨੇਰੇ ਸ਼ੁਰੂ ਹੁੰਦੇ ਨੇ। ਮਤਲਬ ਹੁਣ ਕਪਲ ਜੋੜਿਆਂ ਦੇ ਰੂਪ 'ਚ ਉੱਥੇ ਤੁਸੀਂ ਇਹੋ ਜਿਹੀਆਂ ਫੋਟੋਗ੍ਰਾਫੀਆਂ ਕਰਾਓਗੇ, ਭਰਾਵਾ, ਇਹ ਸਮਝ ਤੋਂ ਪਰੇ ਆ। ਸੋ ਇਸ ਲਈ ਥਾਂ, ਸਥਾਨ, ਵਕਤ, ਨਜ਼ਾਕਤ ਹੈ ਨਾ, ਮਰਿਆਦਾ, ਬਹੁਤ ਕੁਝ ਹੁੰਦਾ ਹੈ ਸਾਰਾ ਕੁਝ ਵੀ। ਇਹਦੇ ਉੱਤੇ ਵੀ ਗੌਰ ਕਰਨ ਦੀ ਲੋੜ ਹੈ, ਇਹ ਤੋਂ ਭੱਜਣ ਦੀ ਲੋੜ ਨਹੀਂ।